ਮਾਤਰਮ, ਵੰਦੇ ਮਾਤਰਮ। ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਵੰਦੇ ਮਾਤਰਮ, ਵੰਦੇ ਮਾਤਰਮ।
ਅੱਜ ਨੰਗਲ ਦੇ ਵਿੱਚ ਸਾਰੇ ਸੀਨੀਅਰ ਟਕਸਾਲੀ ਕਾਂਗਰਸੀਆਂ ਦੀ ਅਗਵਾਈ ਦੇ ਵਿੱਚ ਅਸੀਂ ਨੌਜਵਾਨ ਸਾਰੇ ਇਕੱਠੇ ਹੋ ਕੇ ਭਾਰਤ ਦੀ ਫੌਜ ਦੇ, ਆਪਣੇ ਦੇਸ਼ ਭਾਰਤ ਦੇ ਹੱਕ ਦੇ ਵਿੱਚ ਜਿਹੜੀ ਹੈ ਤਿਰੰਗਾ ਯਾਤਰਾ ਕੱਢ ਰਹੇ ਆ। ਅਸੀਂ ਇੱਕ ਸੁਨੇਹਾ ਨੰਗਲ ਤੋਂ ਭਾਰਤ ਦੇਸ਼ ਦੇ ਵਿੱਚ ਔਰ ਭਾਰਤੀ ਫੌਜ ਦੇ ਹੱਕ ਵਿੱਚ ਪਹੁੰਚਾਉਣਾ ਚਾਹੁੰਦੇ ਕਿ ਨੰਗਲ ਦੇ ਨਾਗਰਿਕ, ਅਨੰਦਪੁਰ ਸਾਹਿਬ ਹਲਕੇ ਦੇ ਨਾਗਰਿਕ, ਸਿਆਣੇ ਬਜ਼ੁਰਗ ਤੇ ਨੌਜਵਾਨ ਇਕੱਠੇ ਹੋ ਕੇ ਭਾਰਤੀ ਫੌਜ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ ਔਰ ਇਹ ਸ਼ਾਂਤਮਈ ਤਿਰੰਗਾ ਯਾਤਰਾ ਕਰਕੇ ਅਸੀਂ ਪੂਰੇ ਨੰਗਲ ਦੇ ਵਿੱਚ ਇੱਕ ਦੇਸ਼ ਭਗਤੀ ਦਾ, ਦੇਸ਼ ਦੀ ਫੌਜ ਦੇ ਹੱਕ ਦਾ ਇੱਕ ਮਾਹੌਲ ਸਿਰਜਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਸਾਰੇ ਸੀਨੀਅਰ ਕਾਂਗਰਸੀ ਆਗੂ ਰਾਜ ਸਿੰਘ ਨੰਗਲ ਜੀ, ਡਾਕਟਰ ਦੀਵਾਨ ਜੀ, ਆਪਣਾ ਪ੍ਰਤਾਪ ਸੈਣੀ ਜੀ ਤੇ ਰਜਿੰਦਰ ਸ਼ਰਮਾ ਜੀ, ਪ੍ਰਦੀਪ ਸੋਨੀ ਜੀ, ਹੋਰ ਸਾਰੇ ਜਿੰਨੇ ਵੀ ਨੇ ਸੀਨੀਅਰ, ਇਹਨਾਂ ਦੀ ਅਗਵਾਈ ਦੇ ਵਿੱਚ ਅੱਜ ਅਸੀਂ ਇੱਥੇ ਨੰਗਲ ਦੇ ਵਿੱਚ ਇਹ ਤਿਰੰਗਾ ਯਾਤਰਾ ਕੱਢ ਰਹੇ ਹਾਂ।
ਅੱਜ ਦੀ ਯਾਤਰਾ ਬਾਰੇ, ਤਿਰੰਗਾ ਯਾਤਰਾ ਕਰ ਰਹੇ ਹੋ।
ਅੱਜ ਦੀ ਜੋ ਯਾਤਰਾ ਹੈ, ਇਹ ਆਲ ਇੰਡੀਆ ਕਾਂਗਰਸ ਕਮੇਟੀ ਦੇ ਆਦੇਸ਼ਾਂ ਦੇ ਅਨੁਸਾਰ ਸਾਰੇ ਪੰਜਾਬ ਕੇ ਸਾਰੇ ਹਿੰਦੁਸਤਾਨ ਦੇ ਵਿੱਚ ਇਹ ਤਿਰੰਗਾ ਯਾਤਰਾ ਕਾਂਗਰਸ ਦੀ ਤਰਫ ਤੋਂ ਫੌਜੀਆਂ ਦੇ ਹੱਕ ਦੇ ਵਿੱਚ ਕੱਢੀ ਜਾ ਰਹੀ ਹੈ। ਉਸ ਦੇ ਤਹਿਤ ਅਸੀਂ ਅੱਜ ਨੰਗਲ ਦੇ ਵਿੱਚ ਵੀ ਅਸੀਂ ਸਾਰੇ ਹੀ ਕਾਂਗਰਸ ਜਨ, ਜਿੰਨੇ ਵੀ ਟਕਸਾਲੀ ਕਾਂਗਰਸੀ ਨੇ ਜਾਂ ਦੂਸਰੇ ਨੌਜਵਾਨ, ਸਾਡਾ ਸਾਥੀ ਅੱਛਰ ਡਾਕਟਰ ਅੱਛਰ ਸ਼ਰਮਾ, ਰਾਜ ਸਿੰਘ ਜੀ, ਪ੍ਰਤਾਪ ਸੈਣੀ ਜੀ, ਪ੍ਰਦੀਪ ਸੋਨੀ ਜੀ, ਰਜਿੰਦਰ ਸ਼ਰਮਾ ਜੀ, ਕ੍ਰਿਸ਼ਨਾਨੰਦ ਜੀ ਅਤੇ ਹੋਰ ਨੌਜਵਾਨ ਯੂਥ ਦੇ ਜਿਹੜੇ ਸਾਥੀ ਨੇ, ਉਹਨਾਂ ਦੇ ਨਾਲ ਅੱਜ ਅਸੀਂ ਵੀ ਨੰਗਲ ਦੇ ਵਿੱਚ ਭਾਰਤ ਮਾਤਾ ਦੇ ਹੱਕ ਦੇ ਵਿੱਚ, ਫੌਜੀਆਂ ਦੇ ਹੱਕ ਦੇ ਵਿੱਚ ਇਹ ਤਿਰੰਗਾ ਯਾਤਰਾ ਅਸੀਂ ਕੱਢ ਰਹੇ ਹਾਂ। ਔਰ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਾਡੇ ਫੌਜੀਆਂ ਨੇ, ਹਿੰਦੁਸਤਾਨ ਦੀ ਆਰਮੀ ਨੇ, ਨੇਵੀ ਨੇ ਔਰ ਏਅਰ ਫੋਰਸ ਨੇ ਜਿਸ ਤਰ੍ਹਾਂ ਪਾਕਿਸਤਾਨ ਦੇ ਦੰਦ ਇਕੱਠੇ ਖੱਟੇ ਕੀਤੇ ਹੈ, ਜਿਸ ਤਰ੍ਹਾਂ ਉਹਨਾਂ ਨੂੰ ਘਰ ਦੇ ਵਿੱਚ ਘੁਸ ਕੇ ਜਾ ਕੇ ਮਾਰਿਆ, ਔਰ ਉਹ ਕਾਬਲੇ ਤਾਰੀਫ ਹੈ। ਅਸੀਂ ਅੱਜ ਦੇ ਇਸ ਸ਼ੁਭ ਦਿਹਾੜੇ ਦੇ ਉੱਤੇ ਜਿੱਥੇ ਆਪਣੀ ਨੇਵੀ, ਏਅਰ ਫੋਰਸ ਔਰ ਦੂਸਰੇ ਜਿਹੜੇ ਆਰਮੀ ਦੇ ਨੌਜਵਾਨ ਹੈ, ਉਹਨਾਂ ਨੂੰ ਇਸ ਗੱਲ ਦੀ ਵਧਾਈ ਦਿੰਦੇ ਹੈ ਔਰ ਸਾਰੇ ਲੋਕਾਂ ਨੂੰ ਇਸ ਗੱਲ ਦੀ ਅਪੀਲ ਵੀ ਕਰਦੇ ਹੈ ਕਿ ਇਕੱਠੇ ਹੋ ਕੇ ਹਿੰਦੁਸਤਾਨ ਦੇ ਹੱਕ ਦੇ ਵਿੱਚ ਹਿੰਦੁਸਤਾਨ ਦੀ ਫੌਜ, ਹਿੰਦੁਸਤਾਨ ਦੀ ਆਰਮੀ ਔਰ ਹਿੰਦੁਸਤਾਨ ਦੀ ਨੇਵੀ ਔਰ ਦੂਸਰੀਆਂ ਜਿਹੜੀਆਂ ਫੋਰਸਸ ਹੈ, ਉਹਨਾਂ ਦੇ ਹੱਕ ਦੇ ਵਿੱਚ ਸਾਰੇ ਅਸੀਂ ਰਲ ਵੱਧ ਚੜ੍ਹ ਕੇ ਖੜੀਏ, ਤਾਂ ਕਿ ਹਿੰਦੁਸਤਾਨ ਦਾ ਜਿਹੜਾ ਫੌਜੀਆਂ ਦਾ ਜਾਂ ਹੋਰ ਸਾਡੇ ਨੌਜਵਾਨਾਂ ਦਾ, ਉਹਨਾਂ ਦਾ ਮਨੋਬਲ ਵਧੇ। ਧੰਨਵਾਦ, ਜੈ ਹਿੰਦ।
ਅੱਜ ਜਿਹੜੀ ਯਾਤਰਾ ਹੈਗੀ ਹੈ, ਇਹਦਾ ਜਿਹੜਾ ਮੇਨ ਮਿਸ਼ਨ ਹੈਗਾ, ਉਹ ਸਾਡੀ ਜਿਹੜੀ ਫੌਜਾਂ ਨੇ ਇੱਕ ਬਹੁਤ ਵੱਡਾ ਕੰਮ ਕੀਤਾ ਹੈ ਇਸ ਮੁਲਕ ਦੀ ਰਾਖੀ ਵਾਸਤੇ, ਸਾਡੀਆਂ ਸਰਹੱਦਾਂ ਦੀ ਰਾਖੀ ਵਾਸਤੇ, ਸਾਡੇ ਇਸ ਮੁਲਕ ਦੇ ਜਿਹੜੇ ਡਿਵੈਲਪਡ ਏਰੀਆ ਉਹਨਾਂ ਨੂੰ ਬਚਾਉਣ ਵਾਸਤੇ।
ਪਾਕਿਸਤਾਨ ਦਾ ਮੂੰਹ ਮੋੜਿਆ। ਔਰ ਅਸੀਂ ਸਾਰੇ ਲੋਕ ਇਸੇ ਯਾਤਰਾ ਵਿੱਚ ਇਸ ਕਰਕੇ ਸ਼ਾਮਲ ਹੋਏ ਹਾਂ ਕਿਉਂਕਿ ਇਸ ਯਾਤਰਾ ਦੀ ਸ਼ੁਰੂਆਤ ਅੱਜ ਆਲ ਇੰਡੀਆ ਕਾਂਗਰਸ ਕਮੇਟੀ ਵੱਲੋਂ ਇੱਕ ਸੱਦਾ ਦਿੱਤਾ ਗਿਆ ਵੀ ਸਾਰੇ ਹਲਕੇ, ਜਿੰਨੇ ਵੀ ਅ, ਵਿਧਾਨ ਸਭਾ ਹਲਕੇ ਆ, ਉੱਥੇ ਇਹ ਯਾਤਰਾ ਕੱਢੀ ਜਾਵੇ। ਇਸ ਯਾਤਰਾ ਦੀ ਸ਼ੁਰੂਆਤ ਕਰਨ ਵਾਸਤੇ ਅੱਜ ਕਾਂਗਰਸ ਦੇ ਸਾਡੇ ਜਿਹੜੇ ਅ, ਰਹਿਨਮਾ ਨੇ, ਉਹਨਾਂ ਦੇ ਆਦੇਸ਼ਾਂ ਦੇ ਮੁਤਾਬਕ ਅੱਜ ਮੇਰੇ ਜਿੰਨੇ ਵੀ ਸੀਨੀਅਰ ਲੀਡਰਸ, ਡਾਕਟਰ ਦੀਵਾਨ ਜੀ, ਪ੍ਰਦੀਪ ਸੋਨੀ ਜੀ, ਪੰਡਿਤ ਜੀ, ਸ਼ਰਮਾ ਜੀ, ਅ, ਅੱਛਰ ਸ਼ਰਮਾ ਜੀ ਔਰ ਉਹਨਾਂ ਦੀ ਪੂਰੀ ਟੀਮ ਅੱਜ ਪੂਰੇ ਸ਼ਹਿਰ ਦਾ ਗਰਾਊਂਡ ਲਾਵਾਂਗੇ ਔਰ ਲੋਕਾਂ ਨੂੰ ਆਗਾਹ ਕਰਾਂਗੇ ਵੀ ਹਮੇਸ਼ਾ ਜਿੱਦਾਂ ਸਾਡੇ ਨਾਲ ਖੜੇ ਆ, ਐਦਾਂ ਹੀ ਖੜੇ ਰਹਿਣ ਔਰ ਇਹਨਾਂ ਫੌਜਾਂ ਦਾ ਮਨੋਬਲ ਆਪਾਂ ਉੱਚਾ ਰੱਖੀਏ। ਜੈ ਹਿੰਦ। ਇਹ ਵੱਡਾ ਸਮੇਂ
ਪ੍ਰਤਾਪ ਜੀ, ਇੱਕ ਪੂਰੇ ਨੂੰ ਆਓ।
ਜਿਹਦਾ ਸਾਡੇ।
ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਵੰਦੇ ਮਾਤਰਮ, ਵੰਦੇ ਮਾਤਰਮ।
ਦੇਖੀ ਜਾਂਦਾ।